ਸਾਰਿਆਂ ਤੋਂ ਪਹਿਲਾਂ ਤਾਂ ਜਿੰਨੇ ਵੀ ਬਾਈ ਮੇਰੇ ਭਰਾ ਮੇਰੇ ਨਾਲ ਜੁੜੇ ਹੋਏ ਨੇ, ਦੇਖ ਰਹੇ ਨੇ ਮੇਰੀ ਵੀਡੀਓ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਵੀਰੇ ਧੰਨਵਾਦ। ਜਿੰਨੇ ਭਰਾ ਬਾਈ ਮੇਰੇ ਨਾਲ ਜੁੜੇ ਹੋਏ ਨੇ, ਜਿੰਨੇ ਵੀ ਮੇਰੇ ਕਬੂਤਰਬਾਜ਼ ਵੀਰ, ਸ਼ਿਕਾਰੀ ਵੀਰ, ਘੋੜਿਆਂ ਵਾਲੇ ਵੀਰ, ਬਲਦਾਂ ਵਾਲੇ ਵੀਰ, ਕੁੱਕੜਾਂ ਵਾਲੇ ਵੀਰ, ਜਿੰਨੇ ਵੀ ਵਿਰਾਸਤੀ ਖੇਡਾਂ ਦੇ ਸ਼ੌਕੀਨ ਨੇ, ਵੀਡੀਓ ਬਾਈ ਦੇਖ ਰਹੇ ਹੋ ਤੁਸੀਂ, ਜਿਹੜੀ ਅੱਜ ਸਕਰੀਨ ਦੇ ਉੱਤੇ ਆਪਾਂ ਨੇ ਦੂਰਬੀਨ ਚਲਾਈ ਹੋਈ ਆ, ਇਹ ਤੁਹਾਡੇ ਸਾਰਿਆਂ ਦੇ ਵੀਰੇ ਕੰਮ ਆਉਣ ਵਾਲੀ ਦੂਰਬੀਨ ਆ ਇਹ। ਮੇਰੀ ਵੀਡੀਓ ਨੂੰ ਅੱਗੇ ਕਬੂਤਰਬਾਜ਼ ਭਰਾਵਾਂ ਕੋਲੇ ਜਿਹੜੇ ਗਰੁੱਪ ਚੱਲਦੇ ਨੇ, ਉਹਨਾਂ ਗਰੁੱਪਾਂ ਦੇ ਵਿੱਚ ਅੱਗੇ ਤੋਂ ਅੱਗੇ ਵੀ ਵੀਰੇ ਸ਼ੇਅਰ ਕਰ ਦਿਓ। ਜਿੰਨੇ ਵੀ ਤੁਸੀਂ ਕਬੂਤਰਬਾਜ਼ ਵੀਰ ਹੋ, ਤੁਹਾਡੇ ਬਹੁਤ ਹੀ ਬਾਈ ਕੰਮ ਆਉਣ ਵਾਲੀ ਅੱਜ ਆਪਾਂ ਵੀਡੀਓ ਬਣਾ ਕੇ ਪਾਈ ਆ ਆਹ। ਜਿੱਥੇ ਆਪਾਂ ਬਾਹਰਲੇ ਪ੍ਰੋਡਕਟ ਅਪਲੋਡ ਕਰੀਦੇ ਨੇ ਆਪਦੇ ਚੈਨਲ ਦੇ ਉੱਤੇ, ਅੱਜ ਬਹੁਤ ਹੀ ਖਾਸ ਵੀਡੀਓ ਬਣਾ ਕੇ ਆਪਣੇ ਭਰਾਵਾਂ ਦੇ ਲਈ ਪਾਈ ਆ ਬਾਹਰਲੀ ਦੂਰਬੀਨ। ਇਹ ਜਿਹੜੀ ਦੂਰਬੀਨ ਵੀਰੇ ਸਕਰੀਨ ਦੇ ਉੱਤੇ ਚੱਲ ਰਹੀ ਆ, ਮਿਲਟਰੀ ਵਾਲਿਆਂ ਦੀ ਦੂਰਬੀਨ ਆ ਇਹ, ਪ੍ਰੋਫੈਸ਼ਨਲ, ਜਿਹੜੇ ਬਾਹਰ ਗੋਰੇ ਮਿਲਟਰੀ ਦੇ ਵਿੱਚ ਸਰਵਿਸ ਕਰਦੇ ਨੇ ਜਾਂ ਜਿਹੜੇ ਸ਼ਿਕਾਰੀ ਵੀਰ ਨੇ ਇੱਥੇ ਬਾਹਰ ਗੋਰੇ ਸ਼ਿਕਾਰ ਖੇਡਣ ਜਾਂਦੇ ਨੇ, ਉਹ ਵਰਤਦੇ ਨੇ ਵੀਰੇ ਇਹ ਦੂਰਬੀਨ ਨੂੰ। ਪ੍ਰੋਫੈਸ਼ਨਲ ਹਾਈ ਫਾਈ ਪ੍ਰੋਫੈਸ਼ਨਲ ਦੂਰਬੀਨ ਹੈ ਵੀਰੇ ਇਹ। ਇਹਦੀ ਜਿਹੜੀ ਖਾਸੀਅਤ ਹੈ, ਜਿਹੜਾ ਅੱਖ ਦਾ ਲੈਂਜ ਹੈ ਨਾ, 28 mm ਹੈ ਬਾਈ। ਜਿਹੜਾ ਮੇਨ ਪੁਆਇੰਟ ਆ, ਜਿਹੜਾ 28 mm ਦੀ ਮੈਤਰੋ ਦੀ ਲੈਂਥ ਤੇ ਅੱਖ ਦਾ ਲੈਂਜ ਆ ਜਿਹੜਾ 28 mm, ਇਹ ਆਮ ਦੂਰਬੀਨ ਦੇ ਵਿੱਚ ਵੀਰੇ ਦੇਖਣ ਨੂੰ ਨਹੀਂ ਮਿਲਣਾ। ਜੇ ਤੁਸੀਂ ਕੋਈ ਵੀ ਦੂਰਬੀਨ ਆਰਡਰ ਕਰਦੇ ਹੋ ਨਾ, ਅਮਾਜ਼ੋਨ ਦੇ ਉੱਤੇ ਇਹ ਲੱਗੀ ਹੋਈ ਆ, ਅਮਾਜ਼ੋਨ ਤੋਂ ਤੁਹਾਨੂੰ ਬੜੀ ਆਸਾਨੀ ਨਾਲ ਇਹ ਦੂਰਬੀਨ ਮਿਲ ਜਾਣੀ ਆ। ਜਦੋਂ ਰਿਸਰਚ ਕਰਨੀ ਆ ਨਾ, ਮਿਲਟਰੀ ਵਾਲਿਆਂ ਦੀ ਦੂਰਬੀਨ ਭਰਨੀ ਆ ਤੁਸੀਂ, ਹਨਾ, ਰਿਸਰਚ ਮਾਰਨੀ ਆ ਜਦੋਂ ਆਪਾਂ ਨੇ ਮਿਲਟਰੀ ਵਾਲਿਆਂ ਦੀ ਦੂਰਬੀਨ ਭਰਨੀ ਆ, ਬਨੀਕਲੋ ਮਿਲੀਤਾਰੀਓ, ਬਾਹਰ ਮਿਲਟਰੀ ਵਾਲਿਆਂ ਨੂੰ ਕਹਿੰਦੇ ਨੇ ਮਿਲੀਤਾਰੀਓ, ਬਨੀਕਲੋ ਇਹਨੂੰ ਕਹਿੰਦੇ ਨੇ ਦੂਰਬੀਨ ਨੂੰ ਇਟਾਲੀਅਨ ਲੈਂਗੁਏਜ ਦੇ ਵਿੱਚ। ਬਨੀਕਲੋ ਮਿਲੀਤਾਰੀਓ 20x50, ਇਹ ਪ੍ਰੋਫੈਸ਼ਨਲ ਦੂਰਬੀਨ ਆ ਬਾਈ। ਇਹ ਜੇ ਆਪਾਂ ਆਨਲਾਈਨ ਆਰਡਰ ਕਰਦੇ ਹਾਂ ਜਾਂ ਦੁਕਾਨ ਦੇ ਉੱਤੇ ਲੈਣ ਜਾਂਦੇ ਹਾਂ, ਬਹੁਤ ਹੀ ਘੱਟ ਦੂਰਬੀਨਾਂ ਇੱਦਾਂ ਦੀਆਂ ਨੇ ਜਿਨ੍ਹਾਂ ਦਾ 28 mm ਲੈਂਜ। ਜਿਹੜਾ ਕਬੂਤਰ ਇਹਦੀ ਰੇਂਜ ਦੇ ਵਿੱਚ ਆ ਗਿਆ, ਇਹਦੇ ਧੱਕੇ ਚੜ੍ਹ ਗਿਆ ਲੈਂਜ ਦੇ, ਉਹਦਾ ਰੰਗ ਵੀਰੇ ਕਲੀਅਰ ਕਰਾਊਗੀ ਉਹ ਕਰਾਊ, 100 ਦੇ ਵਿੱਚੋਂ 101%। ਇਹ ਮੇਰਾ ਵਾਅਦਾ ਬਾਈ, ਦਾਅਵਾ ਮੇਰਾ। ਮੈਂ ਆਪ ਇੰਡੀਆ ਇਹ ਭੇਜੀ ਹੋਈ ਆ ਦੂਰਬੀਨ।
ਉਰੇ ਇਟਲੀ ਦੇ ਵਿੱਚ ਵੀ ਮੇਰੇ ਕੋਲ ਘਰੇ ਮੌਜੂਦ ਪਈ ਆ ਇਹ ਦੂਰਬੀਨ, ਪ੍ਰੋਫੈਸ਼ਨਲ ਹਾਈ ਫਾਈ ਦੂਰਬੀਨ। ਬਹੁਤ ਕਬੂਤਰਬਾਜ਼ ਭਰਾਵਾਂ ਦੇ ਇੱਥੋਂ ਵੀ ਮੈਨੂੰ ਫੋਨ ਆਏ ਇਟਲੀ ਦੇ ਵਿੱਚੋਂ, ਕਿਉਂਕਿ ਇਹ ਦੂਰਬੀਨ ਮੈਂ ਇੱਕ ਬਾਜੀ ਦੇ ਉੱਤੇ ਲੈ ਕੇ ਗਿਆ ਸੀ। ਇੱਥੇ ਆਪਣੇ ਸੁੱਖੇ ਬਾਈ ਸੋਤਲ ਵਾਲੇ ਨੇ ਬਾਜੀ ਕਰਾਈ ਸੀ ਇਟਲੀ ਦੇ ਵਿੱਚ, ਮੋਟਰਸਾਈਕਲ ਵਾਲੀ ਬਾਜੀ ਕਰਾਈ ਤੀ ਸੁੱਖੇ ਸੋਤਲ ਉਹਨਾਂ ਨੇ। ਉਸ ਬਾਜੀ ਦੇ ਉੱਤੇ ਮੈਂ ਦੂਰਬੀਨ ਲੈ ਕੇ ਗਿਆ ਸੀ ਬਾਈ, ਆਹ ਜਿਹੜੀ ਸਕਰੀਨ ਦੇ ਉੱਤੇ ਚੱਲ ਰਹੀ ਆ। ਬਹੁਤ ਹੀ ਕਬੂਤਰਬਾਜ਼ ਭਰਾਵਾਂ ਨੇ ਪੁੱਛਿਆ ਵੀਰੇ ਵੀ ਕਿੱਥੋਂ ਮਿਲਦੀ ਆ, ਕਿੱਦਾਂ ਆਰਡਰ ਕਰੀਏ। ਚਾਹੇ ਬਾਈ ਕੋਈ ਯੂਰਪ 'ਚ ਆ, ਚਾਹੇ ਕੋਈ ਇੰਡੀਆ, ਜਿੰਨੇ ਵੀ ਮੇਰੇ ਕਬੂਤਰਬਾਜ਼ ਭਰਾ ਬਾਈ ਵੀਡੀਓ ਦੇਖ ਰਹੇ ਨੇ, ਅਮਾਜ਼ੋਨ ਤੋਂ ਇਹ ਤੁਸੀਂ ਆਰਡਰ ਕਰ ਸਕਦੇ ਹੋ। ਇਹ ਜਿਹੜੀ ਦੂਰਬੀਨ ਦੀ ਖਾਸੀਅਤ ਹੈ ਬਾਈ, ਇਹਦਾ ਜਿਹੜਾ ਦਿਮੈਤਰੋ ਦੀ ਲੈਂਥ ਹੈ ਨਾ, ਅੱਖ ਦਾ ਲੈਂਜ 28 mm ਹੈ। ਬਹੁਤ ਹੀ ਘੱਟ ਦੂਰਬੀਨਾਂ ਨੇ ਉਹ ਜਿਨ੍ਹਾਂ ਦੇ ਵਿੱਚ 28 mm ਦਿਮੈਤਰੋ ਦੀ ਲੈਂਥ ਤੇ ਦੇਖਣ ਨੂੰ ਮਿਲਦਾ। ਆਮ 18, 16, 20, 22 ਇੰਨਾ ਕੁ ਅੱਖ ਦਾ ਜਿਹੜਾ ਦਿਮੈਤਰੋ ਦੀ ਲੈਂਥ ਤੇ ਇਹ ਤੁਹਾਨੂੰ ਦੂਰਬੀਨ ਦੇ ਵਿੱਚ ਮਿਲਣਾ। ਲੈਂਜ ਦਾ ਜਿਹੜਾ ਸਾਈਜ਼ ਹੈ ਇਹ ਬਾਈ 28 mm, ਆਪਣੀ ਅੱਖ ਦੇ ਸਾਈਜ਼ ਨਾਲੋਂ ਵੀ ਵੱਡਾ ਸਾਈਜ਼ ਹੈ ਇਹਦਾ ਜਿਹੜਾ ਲੈਂਜ ਹੈ ਇਹ। ਤਾਂ ਕਰਕੇ ਇਹਦੀ ਹੈ ਜਿਹੜੀ ਰੇਂਜ ਬਹੁਤ ਹੈ ਦੂਰਬੀਨ ਦੀ। ਜਿਹੜਾ ਜਾਨਵਰ ਇਹਦੇ ਧੱਕੇ ਚੜ੍ਹ ਗਿਆ, ਜਿੰਨਾ ਮਰਜ਼ੀ ਵੀਰੇ ਉੱਚਾ, ਰੰਗ ਕਲੀਅਰ ਹੋਊਗਾ ਹੀ ਹੋਊ। ਇਹ ਵਾਅਦਾ ਵੀਰੇ, ਜਿੰਨੇ ਤੁਸੀਂ ਦੇਖ ਰਹੇ ਹੋ ਨਾ ਭਰਾ ਮੇਰੇ ਜੁੜੇ ਹੋਏ ਹੋ ਨਾਲ, ਤਾਂ ਜੇ ਕਿਸੇ ਵੀਰ ਨੇ ਦੂਰਬੀਨ ਲੈਣੀ ਆ ਜਾਂ ਮੰਗਵਾਉਣੀ ਚਾਹੁੰਦਾ ਇੰਡੀਆ, ਆਹ ਹਾਈ ਫਾਈ ਪ੍ਰੋਫੈਸ਼ਨਲ ਦੂਰਬੀਨ, ਮਿਲਟਰੀ ਵਾਲਿਆਂ ਦੀ ਦੂਰਬੀਨ ਆਰਡਰ ਕਰੋ ਅਮਾਜ਼ੋਨ ਤੋਂ ਜਾ ਕੇ। ਜਦੋਂ ਵੀ ਦੂਰਬੀਨ ਆਰਡਰ ਕਰਨੀ ਆ ਕਿਸੇ ਵੀ ਮੇਰੇ ਭਰਾ ਨੇ, ਜਿਹੜਾ ਦਿਮੈਤਰੋ ਦੀ ਲੈਂਥ ਤੇ ਆ, ਅੱਖ ਦਾ ਲੈਂਜ ਦਾ ਸਾਈਜ਼ 26 ਜਾਂ 28, ਐਦੋਂ ਘੱਟ ਵੀਰੇ ਆਰਡਰ ਨਾ ਕਰੋ। ਘੱਟੋ ਘੱਟ ਜਿਹੜਾ ਲੈਂਜ ਦਾ ਸਾਈਜ਼ ਹੈ 26 ਜਾਂ 28 mm ਹੋਣਾ ਚਾਹੀਦਾ ਦਿਮੈਤਰੋ ਦੀ ਲੈਂਥ ਤੇ। ਉਹ ਕੰਮ ਕਰਦੀ ਆ। ਜਿਹੜੀਆਂ ਆਪਾਂ 18, 16 ਵਾਲੀਆਂ ਲੈ ਲੈਂਦੇ ਆ, ਇਹਨਾਂ ਦੇ ਵਿੱਚ ਵੀਰੇ ਕਬੂਤਰ ਕਲੀਅਰ ਸਾਫ਼ ਨਹੀਂ ਦਿਖਦਾ। 28 mm ਤਾਂ ਬਹੁਤ ਵੱਡਾ ਵੀਰੇ ਸਾਈਜ਼ ਆ ਅੱਖ ਦੇ ਲੈਂਜ ਦਾ। ਸੋ ਜਿੰਨੇ ਵੀ ਮੇਰੇ ਭਰਾ ਬਾਈ ਨਾਲ ਜੁੜੇ ਹੋਏ ਨੇ, ਜਿਹੜੇ ਵੀਰਾਂ ਨੇ ਮੈਨੂੰ ਪਰਸਨਲ ਨੰਬਰ ਤੇ ਫੋਨ ਕਰਿਆ ਸੀਗਾ, ਅੱਜ ਤੁਹਾਡੇ ਸਾਰਿਆਂ ਦੇ ਲਈ ਬਾਈ ਆਪਾਂ ਸਪੈਸ਼ਲ ਵੀਡੀਓ ਬਣਾ ਕੇ ਪਾਤੀ। ਜਿੰਨੇ ਇਟਲੀ ਵਾਲੇ ਭਰਾ, ਯੂਰਪ ਵਾਲੇ, ਕੋਈ ਵੀ ਕੈਨੇਡਾ, ਅਮਰੀਕਾ ਵਾਲਾ ਜਾਂ ਇੰਡੀਆ ਵਾਲਾ ਮੇਰਾ ਵੀਰ, ਜਿਹੜੇ ਨਵੇਂ ਮੁੰਡਿਆਂ ਨੂੰ ਨਹੀਂ ਵੀਰੇ ਪਤਾ ਵੀ ਕਿੱਦਾਂ ਦੂਰਬੀਨ ਮੰਗਾਉਣੀ ਆ ਜਾਂ ਕਿਹੜੀ ਲਈਏ, ਆਹ ਦੂਰਬੀਨ ਸਕਰੀਨ ਤੇ ਚੱਲਦੀ ਆ, ਸਿਰਾ ਹੀ ਆ, ਜਿਹਨੂੰ ਇੱਕ ਨੰਬਰ ਕਹਿ ਦਿੰਦੇ ਆ ਨਾ ਆਪਾਂ ਵੀ ਇੱਕ ਨੰਬਰ ਦੂਰਬੀਨ ਆ ਵੀਰੇ। ਇੱਕ ਵਾਰ ਜ਼ਰੂਰ ਮੰਗਵਾਇਓ, ਤੁਹਾਡੇ ਪੈਸੇ ਖਰਚ ਕੀਤੇ ਹੋਏ ਵਿਅਰਥ ਨਹੀਂ ਬਾਈ ਜਾਣਗੇ। ਜੇ ਆਪਾਂ ਲੰਬਾਈ ਦੀ ਗੱਲ ਕਰੀਏ, ਜਿਹੜਾ ਲਾਗ ਪਿੰਡ ਨਾ 2-2.5 ਕਿਲੋਮੀਟਰ ਦੀ ਰੇਂਜ ਦੇ ਵਿੱਚ ਆਪਣੇ ਨਾਲ ਪਿੰਡ ਦਾ ਗੁਰਦੁਆਰਾ ਸਾਹਿਬ ਵੀ ਹੁੰਦਾ, ਉਹਦਾ ਵੀ ਬਾਈ ਤੁਹਾਨੂੰ ਕੱਲੀ ਕੱਲੀ ਚੀਜ਼ ਇਹ ਦਰਸ਼ਨ ਕਰਾ ਦੂ ਇਹ ਦੂਰਬੀਨ, ਇੰਨੀ ਇਹਦੀ ਰੇਂਜ ਆ। 2.5-3 ਕਿਲੋਮੀਟਰ ਦੀ ਰੇਂਜ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਹੋਊ ਤੁਹਾਡੇ ਕਿਤੇ ਲਸਾਨ ਸਾਹਿਬ ਉੱਚਾ, ਤੁਸੀਂ ਇਹ ਦੂਰਬੀਨ ਦੇ ਨਾਲ ਦੇਖ ਲਿਓ। ਤੁਹਾਨੂੰ ਗੁਰਦੁਆਰਾ ਸਾਹਿਬ ਦੇ ਇਕੱਲੇ ਇਕੱਲੇ ਉੱਪਰ ਲਸਾਨ ਸਾਹਿਬ ਦੇ ਜਾਂ ਗੁਰਦੁਆਰਾ ਸਾਹਿਬ ਦੀ ਉਚਾਈ ਦੇ ਉੱਤੇ ਕੱਲੀ ਕੱਲੀ ਚੀਜ਼ ਦੇ ਇਹ ਦਰਸ਼ਨ ਕਰਾ ਦੂ ਦੂਰਬੀਨ, ਇੰਨੀ ਇਹਦੀ ਰੇਂਜ ਆ। 2.5-3 ਕਿਲੋਮੀਟਰ ਤਾਂ ਆਮ ਜਿਹੀ ਗੱਲ ਹੈ ਇਹਦੇ ਵਾਸਤੇ, ਜੇ ਆਪਾਂ ਥੱਲੇ ਨੂੰ ਦੇਖਣਾ ਹੋਵੇ ਲੰਬਾਈ ਦੇ ਵਿੱਚ ਨੂੰ। ਬਾਕੀ ਮੇਰਾ ਭਰਾ ਉੱਪਰ ਤਾਂ ਜਿਹੜਾ ਇਹਦੇ ਲੈਂਜ ਦੀ ਰੇਂਜ ਦੇ ਵਿੱਚ ਕਬੂਤਰ ਆ ਗਿਆ, ਉਹਨੂੰ ਨਹੀਂ ਵੀਰੇ ਛੱਡਦੀ, ਬਸ ਮੌਸਮ ਦੇ ਵਿੱਚ ਖਰਾਬੀ ਨਾ ਹੋਵੇ। ਹੁਣ ਉੱਦਾਂ ਹੀ ਮੀਂਹ ਆਉਣ ਵਾਲਾ ਹੋਵੇ ਜਾਂ ਹਨੇਰੀ ਆਉਣ ਵਾਲੀ ਹੋਵੇ, ਫੇਰ ਆਪਾਂ ਕਹਿ ਨਹੀਂ ਸਕਦੇ ਕੁਛ। ਜਿੱਦਣ ਦਿਨ ਸਾਫ਼ ਹੈ, ਜਿਹੜਾ ਇਹਦੇ ਲੈਂਜ ਦੇ ਧੱਕੇ ਚੜ੍ਹ ਗਿਆ ਕਬੂਤਰ, ਉਹਦਾ ਰੰਗ ਵੀਰੇ 100 ਦੇ ਵਿੱਚੋਂ 100% ਬਾਈ ਰੰਗ ਇਹ ਕਲੀਅਰ ਕਰਾਊ। ਜਿੰਨੇ ਵੀ ਤੁਸੀਂ ਸ਼ਿਕਾਰੀ ਵੀਰ, ਮੇਰੇ ਕਬੂਤਰਬਾਜ਼ ਭਰਾ ਜੁੜੇ ਵੇ ਹੋ ਵੀਰੇ ਚੈਨਲ ਦੇ ਨਾਲ, ਆਹ ਦੂਰਬੀਨ ਆ ਜਿਹੜੀ, ਇਹ ਅੱਗੇ ਵੀ ਗਰੁੱਪਾਂ 'ਚ ਸ਼ੇਅਰ ਕਰ ਦਿਓ ਮੇਰੇ ਭਰਾ। ਜਿੰਨੇ ਗਰੁੱਪ ਚੱਲਦੇ ਨੇ ਨਾ ਕਬੂਤਰਬਾਜ਼ੀ ਦੇ, ਸਾਰੇ ਗਰੁੱਪਾਂ ਦੇ ਵਿੱਚ ਸਾਰੇ ਹੀ ਕਬੂਤਰਬਾਜ਼ ਭਰਾਵਾਂ ਕੋਲੇ ਮੇਰੀ ਵੀਡੀਓ ਅੱਗੇ ਸ਼ੇਅਰ ਕਰ ਦਿਓ। ਜੇ ਕੋਈ ਨਵਾਂ ਕਬੂਤਰਬਾਜ਼ ਵੀਰ ਜਿਹਨੂੰ ਨਹੀਂ ਵੀਰੇ ਨੌਲੇਜ, ਆਹ ਦੂਰਬੀਨ ਵੀਰੇ ਜ਼ਰੂਰ ਮੰਗਵਾਇਓ ਜੇ ਬਾਹਰੋਂ ਮੰਗਵਾਉਣੀ ਆ। ਜਦੋਂ ਵੀ ਬਾਹਰੋਂ ਦੂਰਬੀਨ ਮੰਗਵਾਉਣੀ ਆ, ਆਹ ਗੱਲ ਨੋਟ ਕਰ ਲਓ ਸਾਰੇ। ਡਿਮੈਤਰ ਉਹਦੀ ਲੈਂਥ 'ਤੇ, ਅੱਖ ਦਾ ਜਿਹੜਾ ਲੈਂਜ ਦਾ ਸਾਈਜ਼ ਆ ਅੱਖ ਵਾਲੇ ਦਾ, ਘੱਟੋ ਘੱਟ 26 mm ਜਾਂ 28 mm ਹੋਣਾ ਚਾਹੀਦਾ। ਜਿਹੜੀਆਂ ਆਪਾਂ 15, 16, 20, 18 mm ਵਾਲੀਆਂ ਦੂਰਬੀਨਾਂ ਮੰਗਾਉਂਦੇ ਆ, ਉਹਨਾਂ 'ਚ ਬਾਈ ਕਲੀਅਰ ਨਹੀਂ ਦਿਖਦਾ। ਫੇਰ ਤੁਸੀਂ ਚੁੰਡੀਆਂ ਵੱਢੀ ਜਾਂਦੇ ਹੋ ਇੱਕ ਦੂਏ ਦੇ ਵੀ ਯਾਰ ਕਬੂਤਰ ਦਾ ਰੰਗ ਨਹੀਂ ਦਿਖਦਾ, ਕੀ ਕਰੀਏ? ਕਿਉਂਕਿ ਦੂਰਬੀਨ ਦਾ ਵੀਰੇ ਕਸੂਰ ਨਹੀਂ ਹੁੰਦਾ, ਲੈਂਜ ਦਾ ਜਿਹੜਾ ਸਾਈਜ਼ ਹੈ, ਲੈਂਜ ਦਾ ਜਦੋਂ ਸਾਈਜ਼ ਹੀ ਛੋਟਾ, ਉਹਨੇ ਕਬੂਤਰ ਵੀ ਛੋਟਾ ਹੀ ਦਿਖਾਉਣਾ ਹੈ ਨਾ, ਉਹਦਾ ਰੰਗ ਸਾਫ਼ ਕਲੀਅਰ ਨਹੀਂ ਕਰਾਉਣਾ। ਜਦੋਂ ਵੀ ਦੂਰਬੀਨ ਮੰਗਾਉਣੀ ਆ ਬਾਹਰੋਂ, ਜਿਹੜੀ ਅੱਖ ਵਾਲਾ ਆਪਾਂ ਅੱਖ 'ਚ ਨੂੰ ਦੇਖਦੇ ਹਾਂ, ਬੈਕ ਸਾਈਡ ਵਾਲਾ ਲੈਂਜ ਹੁੰਦਾ, 26 ਜਾਂ 28 mm ਘੱਟੋ ਘੱਟ ਹੋਣਾ ਚਾਹੀਦਾ। ਜਿਹੜਾ ਮੂਹਰੇ ਵਾਲਾ ਸੀਸਾ ਦੂਰਬੀਨ ਦਾ, ਉਹ ਜਿਹੜਾ ਲੈਂਜ ਹੈ ਉਹ ਵੀਰੇ 50 mm ਹੋਣਾ ਚਾਹੀਦਾ ਘੱਟੋ ਘੱਟ। ਜਿਹੜਾ ਅੱਖ ਵਾਲਾ ਸਾਈਜ਼ ਆ 28 mm, ਜਿਹੜਾ ਮੂਹਰੇ ਵਾਲਾ ਸੀਸਾ ਹੁੰਦਾ ਦੂਰਬੀਨ ਦਾ, ਉਹਦਾ ਡਿਮੈਤਰ ਉਹਦੀ ਲੈਂਥ ਤੇ ਘੱਟੋ ਘੱਟ 50 mm ਹੋਣਾ ਜ਼ਰੂਰੀ ਆ। ਉਹ ਦੂਰਬੀਨ ਕਾਮਯਾਬ ਆ, ਉਹ ਦੂਰਬੀਨ ਵੀਰੇ ਪੂਰਾ ਕੰਮ ਕਰਦੀ ਆ, ਹੈ ਨਾ। ਸੋ ਜਿੰਨੇ ਮੇਰੇ ਭਰਾ ਵੀਰੇ ਨਾਲ ਜੁੜੇ ਹੋਏ ਹੋ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਆਪਣੇ ਸਾਰੇ ਹੀ ਵਿਰਾਸਤੀ ਖੇਡਾਂ ਦੇ ਜਿੰਨੇ ਵੀ ਸ਼ੌਕੀਨ ਨੇ। ਕੋਈ ਵੀ ਵੀਰ ਇਹ ਦੂਰਬੀਨ ਵੀਰੇ ਵਰਤ ਸਕਦਾ। ਜਿਹੜੇ ਬਲਦ ਭਜਾਉਂਦੇ ਨੇ ਆਪਣੇ ਵੀਰ, ਬੈਲ ਗੱਡੀਆਂ, ਉਹ ਵੀ ਬਾਈ ਵਰਤ ਸਕਦੇ ਨੇ। ਜਿਹੜੇ ਆਪਣੇ ਸ਼ਿਕਾਰੀ ਵੀਰ ਨੇ, ਉਹ ਵੀ ਇਹਨੂੰ ਵਰਤ ਸਕਦੇ ਨੇ। ਜਦੋਂ ਡੌਗ ਆਪਾਂ ਰੇਸ ਲਾਉਣ ਜਾਂਦੇ ਹਾਂ, ਜਿਹੜੇ ਕੁੱਕੜਾਂ ਦੇ ਸ਼ੌਕੀਨ ਨੇ ਬਾਈ, ਉਹ ਵੀ ਵਰਤ ਸਕਦੇ ਨੇ। ਇਹ ਹਰ ਕੰਮ ਆ ਸਕਦੀ ਆ, ਆਪਣੇ ਘਰੇਲੂ ਕੰਮ ਵੀ ਆ ਸਕਦੀ ਆ। ਜੇ ਆਪਾਂ ਘਰੇ ਬੈਠਿਆਂ ਨੇ ਕਿਸੇ ਪਹਾੜ ਦਾ ਦ੍ਰਿਸ਼ ਦੇਖਣਾ ਜਾਂ ਆਪਾਂ ਕਿਸੇ ਪਹਾੜੀ ਦੇਖਣੀ ਆ ਜਾਂ ਕਿਤੇ ਆਪਾਂ ਕਿਤੇ ਘੁੰਮਣ ਫਿਰਨ ਗਏ ਹੋਏ ਆ, ਆਪਾਂ ਕਿਤੇ ਦੂਰ ਪਹਾੜੀਆਂ ਦਾ ਦ੍ਰਿਸ਼ ਦੇਖਣਾ, ਇਹ ਕਿਸੇ ਵੀ ਤੁਸੀਂ ਵੀਰੇ ਕੰਮ ਲੈ ਸਕਦੇ ਹੋ। ਬਹੁਤ ਹੀ ਤਕੜਾ ਰਿਜਲਟ, ਜਿਹੜੀ ਇੱਕ ਨੰਬਰ ਦੂਰਬੀਨ ਕਹਿ ਸਕਦੇ ਹਾਂ ਆਪਾਂ, ਉਹ ਦੂਰਬੀਨ ਹੈ ਇਹ ਬਾਈ। ਪ੍ਰੋਫੈਸ਼ਨਲ ਹਾਈ ਫਾਈ ਪ੍ਰੋਫੈਸ਼ਨਲ ਦੂਰਬੀਨ, ਮਿਲਟਰੀ ਵਾਲਿਆਂ ਵਾਲੀ ਦੂਰਬੀਨ ਹੈ ਇਹ, ਜਿਹੜੇ ਸ਼ਿਕਾਰੀ ਵਰਤਦੇ ਨੇ ਜਾਂ ਜਿਹੜੇ ਫੌਜੀ ਵੀਰ ਨੇ ਆਪਣੇ ਬਾਹਰੇ ਗੋਰੇ ਸਰਵਿਸ ਕਰਦੇ ਨੇ ਜਾਂ ਜਿਹੜੇ ਸ਼ਿਕਾਰ ਖੇਡਦੇ ਨੇ, ਉਹਨਾਂ ਵਾਲੀ ਦੂਰਬੀਨ ਹੈ ਬਾਈ ਇਹ, ਮਿਲਟਰੀ ਦੇ ਸ਼ਿਕਾਰੀਆਂ ਵਾਲੀ। ਤਾਂ ਮੇਰੇ ਵੀਰ, ਜੇ ਕੋਈ ਗਲਤੀ ਫਲਤੀ ਹੋ ਗਈ ਵੀਰੇ ਤਾਂ ਖਿਮਾ ਦੇ ਇਜਾਜ਼ਤ ਹੈ ਮੇਰੇ ਭਰਾ। ਸਾਰੇ ਤੁਸੀਂ ਬਹੁਤ ਪਿਆਰ ਕਰਦੇ ਹੋ। ਜਿੰਨੀਆਂ ਵੀ ਮੈਂ ਵੀਰੇ ਵੀਡੀਓ ਪਾਈਆਂ ਨੇ, ਤੁਸੀਂ ਬਹੁਤ ਹੀ ਮਾਣ ਤੇ ਸਤਿਕਾਰ ਪਿਆਰ ਦਿੱਤਾ। ਇੱਦਾਂ ਹੀ ਬਾਈ ਮੇਰੇ ਚੈਨਲ ਦੇ ਨਾਲ ਜੁੜੇ ਰਹੋ। ਤੁਹਾਡੇ ਭਰਾਵਾਂ ਦੇ ਨਾਲ ਇਹ ਮੇਰਾ ਹੌਸਲਾ ਵੱਧਦਾ ਬਾਈ, ਜਦ ਮੈਂ ਵੀਡੀਓ ਪਾਉਣਾ ਤੁਸੀਂ ਇੰਨਾ ਪਿਆਰ ਮਾਣ ਸਤਿਕਾਰ ਦਿੰਦੇ ਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਬਾਈ ਧੰਨਵਾਦ ਸਾਰੇ ਹੀ ਭਰਾਵਾਂ ਦਾ। ਜਿਉਂਦੇ ਵਸਦੇ ਰਹੋ।